ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਵੀ ਜੀ, ਪਿੰਡ ਦੁੱਲੇ ਵਾਲੇ ਤੋਂ ਕਵਰ ਕਰਨ ਲੱਗਿਆ। ਇੱਕ ਤੁਹਾਨੂੰ ਟੌਪ ਨਗੀਨਾ ਦਿਖਾ ਦਿਆਂਗੇ, ਨੀਲੀ ਰਾਵੀ ਨਸਲ ਦਾ ਪਿਓਰ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ, ਇੱਕ ਵੀ ਵਾਧੂ ਨਿਸ਼ਾਨੀ ਨਹੀਂ ਤੇ ਇੱਕ ਵੀ ਘੱਟ ਨਿਸ਼ਾਨੀ ਨਹੀਂ, ਸਾਰੀਆਂ ਨਿਸ਼ਾਨੀਆਂ ਨੀਲੀ ਰਾਵੀ ਦੀਆਂ ਕਵਰ ਕਰਦੀ ਆ। ਤੇ ਸੂਆ ਕਿਹੜਾ ਉਹ ਵੀ ਪੁੱਛਾਂ। ਇੱਕ ਗੱਲ ਤੁਹਾਨੂੰ ਵੀਡੀਓ ਦੀ ਸਟਾਰਟਿੰਗ 'ਚ ਹੀ ਦੱਸ ਦਿਆਂ ਪਹਿਲਾਂ ਹੀ, ਕੱਦ ਕਾਠ ਵੱਡੇ ਦੀ ਆ ਗਈ, ਚੰਗੀ ਹੈ ਜੀ, ਘਰ ਦੀ ਝੋਟੀ ਹੈ। ਕਿਹੜਾ ਸੂਆ ਸੂੰਦੀ ਹੈ ਜਾਂ ਕਿੰਨੇ ਸੂਏ ਦੁੱਧ ਇਹਦੇ ਪੀ ਲਿਆ, ਉਹ ਵੀ ਪੁੱਛ ਕੇ ਦੱਸਾਂਗੇ। ਆ ਜਾਓ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ ਆਪਣਾ।
99884 58754।
58
754 ਜੀ।
991
99884 58754।
ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ ਹਾਂ।
ਤੇ ਪਿੰਡ ਆਪਣਾ ਜੀ?
ਦੁੱਲੇਵਾਲਾ ਜੀ।
ਪਿੰਡ ਦੁੱਲੇਵਾਲਾ, ਜ਼ਿਲ੍ਹਾ ਆਪਾਂ ਨੂੰ, ਤਹਿਸੀਲ ਨੇੜੇ ਆਪਣੇ ਇਧਰਲੇ ਪਾਸੇ ਭੈਰੂਪਾ
ਜ਼ਿਲ੍ਹਾ ਬਠਿੰਡਾ ਜੀ। ਰਾਮਪੁਰਾ ਫੂਲ। ਇੱਧਰਲੇ ਪਾਸੇ ਭਾਈ ਪੈ ਜਾਂਦਾ, ਇੱਧਰ ਸਲਾਫਪੁਰਾ ਜੀ।
ਤੇ ਜੰਗੀਆਣਾ ਬਰਨਾਲੇ ਦੇ ਜਿਹੜਾ।
ਜੰਗੀਆਂ ਨਾਲ ਹੀ ਆਪਣੇ ਬਰਨਾਲੇ ਏਰੀਏ ਲਾਸਟ ਪਿੰਡ ਆ ਬਠਿੰਡੇ ਦਾ।
ਹਾਂ ਓਕੇ। ਤੇ ਆਪਣਾ ਲਾਸਟ ਪਿੰਡ ਆ ਗਿਆ ਨਾ, ਤੇ ਇੰਨੇ ਕੁ ਫਿਰ ਪਸ਼ੂ ਘਰੇ ਰੱਖੇ ਹੋਏ ਹੁਣ ਜਿੰਨੇ ਕੁ ਵਾਧੂ ਆ, ਕਿਉਂਕਿ ਥਾਂ ਦੀ ਥੋੜੀ ਤੰਗੀ ਆ।
ਬਾਹ ਇੰਨੇ ਹਾਂ ਥਾਂ ਥੋੜੀ ਤੰਗੀ ਆ ਤਾਂ ਕਰਕੇ ਵੇ।
ਤੇ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ ਬਈ, ਮੱਝ ਲਾ ਲਈਏ ਝੋਟੀ ਲਾ ਲਈਏ, ਕਿਹੜਾ ਸੂਆ ਸੂੰਦੀ ਹੈ ਤੇ ਕਿੰਨੇ ਸੂਏ ਆਪਾਂ ਇਹਦਾ ਦੁੱਧ ਪੀ ਲਿਆ?
ਹਾਂ ਹਾਂ, ਇਹ ਹੀ ਹੁਣ ਤੀਜੇ ਸੂਏ ਸੂਣਾ, ਦੋ ਸੂਏ ਆਪਾਂ ਚੋਲੀ। ਇੱਕ ਤਾਂ ਉਹ ਖੜੀ ਆ ਪੂਰੀ ਝੋਟੀ ਇਹਦੀ, ਇੱਕ ਆ ਖੜੀ ਆ।
ਕਿੰਨਾ? ਇੱਕ ਤਾਂ ਇਹਨੇ ਬੂਰੀ ਦਿੱਤੀ ਹੈ ਨਾ ਮੀਣੀ, ਇੱਕ ਆਹ ਨੀਲੀ ਰਾਵੀ ਚ ਆ ਗਈ, ਤੇ ਫਿਰ ਦਿੰਦੀ ਕੱਟ ਗਈਆਂ।
ਇਹ ਥੋੜਾ ਇਹ ਨਾਭੇ ਵਾਲਿਆਂ ਦਾ ਟੀਕਾ ਭਰਾ, ਇਹ ਥੋੜਾ ਕੱਟੀਆਂ ਹੀ ਦਿੱਤੀਆਂ ਦੋਵੇਂ।
ਤੇ ਇੱਕ ਬੱਚਾ ਆਪਾਂ ਜਿਹੋ ਜਿਹਾ ਭਰਾਉਣੇ ਉਹੋ ਜਿਹਾ।
ਹਾਂ, ਉਹ ਜਿਹਾ ਟੀਕਾ ਉਹ ਜਿਹਾ।
ਤੇ ਵੀਰੇ ਇਹਦੇ ਦੁੱਧ ਕਿੰਨਾ ਦਿੱਤਾ ਦੂਜੇ ਸੂਏ ਦੇ ਵਿੱਚ?
ਦੁੱਧ ਇਹਨੇ 16 ਕਿਲੋ ਦਿੱਤਾ ਜੀ।
16 ਕਿਲੋ ਦੁੱਧ ਇਹਦਾ ਦਿੱਤਾ ਹੋਇਆ ਜਮਾ।
ਹਾਂ ਹਾਂਜੀ, 16 ਕਿਲੋ।
ਤੇ ਐਤਕੀ ਫਿਰ ਉਮੀਦ ਵੱਧਦੀ।
ਐਤਕੀ ਤਾਂ ਵੱਧ ਹੈ ਜੀ 17 18, ਬਾਕੀ ਰੁੱਤ ਵੀ ਵਧ ਗਈ ਹੁਣ।
ਹੁਣ ਕਿਹੜਾ ਸੀਮਨ ਕਿਹੜਾ ਲੱਗਿਆ?
ਸੀਮਨ ਇਹਦੇ ਲੱਗਾ ਗੋਲਡਨ ਬੂਰੇ ਦਾ ਹੀ ਉਹਦਾ।
ਅੱਛਾ, ਬੂਰੇ ਦਾ ਲਵਾਤਾ, ਗੋਲਡਨ ਬੂਰੇ।
ਗੋਲਡਨ ਬੂਰੇ, ਗੋਲਡਨ।
ਹਾਂ, ਚੰਗੇ ਬੱਚੇ ਪਾਉਂਦੀ ਆ ਨਾ।
ਹਾਂ ਹਾਂ, ਚੰਗੇ ਬੱਚੇ ਪਾਉ
ਤੇ ਮੈਨੂੰ ਇਹਦੇ ਬਾਰੇ ਜਾਣਕਾਰੀ ਹੈ ਨਹੀਂ ਗੋਲਡਨ ਕਿਹੜਾ ਆਪਣੇ ਪੰਜਾਬ ਜਾਂ।
ਗੋਲਡਨ। ਉਹ ਝੋਟੀ ਉਹਦੇ ਕੋਈ ਆ, ਪਤਾ ਹੀ ਆ ਬਾਂਗਾਂ ਨੂੰ, ਇਹ YouTube ਤੇ ਬਹੁਤ ਮਸ਼ਹੂਰ ਝੋਟਾ।
ਓਕੇ, ਉਹ ਆਦੀ ਹੈ ਉਹਦੀ ਹੈ। ਓਕੇ, ਪਿਓਰ ਨੀਲੀ ਰਾਵੀ ਬੂਰੀ ਹੈ ਹਨਾ।
ਹਾਂ ਹਾਂ, ਪਿਓਰ ਜਮਾ।
ਤੇ ਭਾਰ ਪਿੱਛੇ ਦੀ ਥਣਾ ਥੁਣਾ ਦੀ ਸਭ
ਨਾ ਨਾ, ਉਹ ਕੋਈ ਨੀ, ਘਰ ਦੀ ਆਈ ਇਹ ਤਾਂ ਘਰੇ।
ਖੋਲੋ ਜੀ, ਇਹਦਾ ਤੋਰਾ ਕਰਾ ਕੇ ਚੈੱਕ, ਕੱਦ ਕਾਠ ਵੱਡਾ ਤੇ ਰੇਟ ਡਿਟੇਲ ਸਾਰਾ ਕੁਝ ਪੁੱਛ ਕੇ ਦੱਸਾਂਗੇ।
ਖੋਲ ਲਗੇ ਮਾੜੀ
ਆਹ ਦੇਖੋ ਜੀ, ਤੋਰਾ ਤਾਰਾ ਤੁਹਾਨੂੰ ਕਰਾ ਦਿੰਦੇ ਆ ਚੈੱਕ। ਲੈ ਚਲੋ ਜੀ, ਚੰਗੀਆਂ ਚ ਆ ਗਈ। ਕੱਦ ਕਾਠ ਐਡਾ ਗਾ ਝੋਟੀ ਦਾ, ਲੈ ਕੇ ਨਹੀਂ ਤੁਰਿਆ ਜਾਂਦਾ ਕੱਦ ਕਾਠ ਤਾਂ। ਤੇ ਨਿਸ਼ਾਨੀਆਂ ਸਾਰੀਆਂ ਕਵਰ ਕਰ ਰਹੀ ਹੈ ਜੀ। ਨੀਲੀ ਰਾਵੀ ਦੇ ਵਿੱਚ ਪਿਓਰ ਤੁਹਾਨੂੰ ਅੱਜ ਮੱਝ ਦਿਖਾ ਰਹੇ ਆਂਗੇ। ਸੂਆ ਤੀਜਾ ਜੀ। ਆਹ ਦੇਖ, ਮੋੜ ਲਿਓ ਜੀ। ਤੇ ਥਣ ਲੇਵਾ ਚੰਗਾ। ਤੇ ਕਿੰਨੇ ਦਿਨ ਘੱਟ ਜੂ ਬਾਈ ਗੱਲ?
ਬਾਹਰ ਲੈ ਜੂ 6-7 ਦਿਨ।
ਆਹ ਦੇਖੋ, ਫੇਸ ਕੁਆਲਿਟੀ ਚੰਗੀ, ਸੀਲ ਸਾਊ ਬਹੁਤ ਆ ਯਾਰ।
ਬਾਹਲੀ ਇਹ ਘਰ ਦੀ ਆ ਮੱਝ, ਇਹ ਤਾਂ ਪਸ਼ੂ ਵੱਧ ਕਰਕੇ ਬਸ ਇੱਕ।
ਓਕੇ। ਬਾਕੀ ਪਸ਼ੂ ਵੀ ਵੱਧ ਆ, ਉਹਦੀ 100 ਲੋੜ ਵੀ ਹੁੰਦੀ ਆ, 100 ਗੱਲਾਂ ਹੁੰਦੀਆਂ। ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ਼ ਤੇ ਥਣਾ ਥੁਣਾ ਦਿਓ ਕਿ ਬੇਫਿਕਰ ਹੋ ਕੇ ਜਿਹੜੇ ਬੰਦੇ ਨੇ ਬਰੀਡ ਤਿਆਰ ਕਰਨੀ ਆ ਝੋਟੀ ਲੈ ਸਕਦਾਗਾ।
ਹਾਂ ਨਾ ਹਾਂ,
ਚੰਗੀਆਂ ਜੋ ਆ ਗਈ ਜੀ, ਜਰੂਰ ਕਰਿਓ ਬਾਈ ਨਾਲ ਸੰਪਰਕ ਤੇ ਮੁੱਲ ਪੁੱਛ ਕੇ ਦੱਸਾਂਗੇ।
ਭੋਰਾ ਵੀ ਨੀ ਕਿਸੇ ਖੁੰਜੀ ਤਾਂ ਕਿਸੇ ਪਾਸੋਂ ਨਹੀਂ।
ਤੇ ਡਿਮਾਂਡ ਬਾਈ ਕਿੰਨੀ ਕੁ ਆ ਗਈ ਜਾਇਜ਼ ਜੀ, ਬਸ ਲੈਣ ਦੇਣ ਜਾ?
ਡਿਮਾਂਡ 175
1,75,000 ਚੋਂ ਫਿਰ ਮਾਨਤਾਨ ਆ ਵੀ ਚੰਗੀਆਂ ਚੋ ਗਈ ਹਨਾ?
ਹਾਂ, ਚੰਗੀਆਂ ਚੋਂ ਆ ਗਈ ਉਵੇਂ ਨਹੀਂ ਮੱਝ ਆਮ ਨਹੀਂ।
ਚੰਗੀਆਂ ਚੋ ਆ ਗਈ 1,75,000।
ਹਾਂ, ਮਾਨਤਾਨ ਹੋ ਜੂ ਕੋਈ ਨਾ, ਖੁੱਲਾ ਹੀ ਹੋਊਗਾ।
ਤੁਹਾਡਾ ਮਾਨਤਾਨ ਜ਼ਰੂਰ ਹੋਣਾ ਜੀ। ਓਕੇ ਜੀ, ਤੇ ਨੰਬਰ ਫੇਰ ਬੋਲ ਦੀਂ ਬਾਈ।
99884 58754। 54 54।
58754, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂ, ਰਾਮਪੁਰ।
ਇੱਕ ਨੀਲੀ ਰਾਵੀ ਦੀ ਤੁਹਾਨੂੰ ਪਿਓਰ ਦਿਖਾਤੀ ਆ ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।